ਤੇ ਆਹ ਕੁਛ ਪਿਸਟਲ ਆ ਜਿਹੜੇ 17ਵੀਂ ਸਦੀ 'ਚ ਜਿਹੜੇ ਯੂਜ਼ ਹੋਏ ਸੀਗੇ ਪਿਸਟਲ ਤੇ ਕਟਾਰਾਂ। ਤੇ ਇੱਧਰ ਵੀ ਆ, ਆਹ ਦੇਖੋ। ਇੱਧਰ ਆਹ ਸਾਰੀਆਂ ਹੈਗੀਆਂ ਆ ਵੱਡੀਆਂ ਗਨਸ, ਬੰਦੂਕਾਂ ਤੈਨੂੰ ਕਹਿ ਦਿੰਦੇ ਆ। ਤੇ ਆਹ ਵੀ ਇੱਧਰ ਵੀ ਪਈਆਂ ਆ ਕਟਾਰ ਤੇ ਪਿਸਤੌਲ, ਤੇ ਕੁਛ ਉੱਪਰ ਲੱਗੀਆਂ ਆ, ਉਹ ਦੇਖੋ ਸਾਹਮਣੇ। ਤੇ ਇੱਦਾਂ ਦਾ ਕੁਛ ਅੰਦਰੋਂ ਆ ਇਹ ਦੇਖੋ ਸਾਰਾ। ਉੱਪਰ ਦੇਖੋ, ਇਹ ਸਾਰੀਆਂ ਲੜਾਈਆਂ ਦੀਆਂ ਤਸਵੀਰਾਂ ਆ, ਆਹ ਦੇਖੋ।